ਰਾ ਨਾਮ ਹਜੀਪਾਲ ਸਿੰਘ ਹੈ ਪਿੰਡ ਮੇਰਾ ਹਨੈਤਪੁਰ ਆ ਬਲਾਕ ਜਨਾਲਾ ਤੇ ਸਾਡੇ ਖੇਤਾਂ ਵਿੱਚ ਆ ਗੁਲਾਬੀ ਸੁੰਡੀ ਜਿਹੜੀ ਆ ਇਹ ਪਹਿਲੀ ਵਾਰੀ ਪਈ ਪਹਿਲਾਂ ਕਦੀ ਨਹੀਂ ਦਿੱਕਤ ਆਈ ਇਸ ਤੋਂ ਗੇਤਰੀ ਵੀ ਕਣਕ ਬੀਜਦੇ ਰਹੇ ਆ ਪਰ ਐਦਕਾਂ ਇਹਨੇ ਸੁੰਡੀ ਨੇ ਕਣਕ ਜਿਹੜੀ ਆ ਬਹੁਤ ਖਰਾਬ ਕਰ ਦਿੱਤੀ ਆ ਸਪਰੇਅ ਕਰਨ ਦੇ ਬਾਵਜੂਦ ਵੀ ਜਿਹੜੀ ਆ ਉਹ ਸੁੰਡੀ ਰੁਕਦੀ ਨਹੀਂ ਪਈ ਅੱਜ ਤੱਕ ਨਹੀਂ ਰੁਕਦੀ ਪਈ ਕੀ ਕਰਨ ਲੱਗ ਪਾਉਂਦੇ ਕਾਰਨ ਖੇਤੀਬਾੜੀ ਵਿਭਾਗ ਵਾਲੇ ਤਾਂ ਗਰਮੀ ਦੱਸਦੇ ਸੀਗੇ ਵੀ ਗਰਮੀ ਦਾ ਕਾਰਨ ਹੈ ਜ਼ਿਆਦਾ ਪਰ ਬਾਕੀ ਕਣਕਾਂ ਵੀ ਹੈਗੀਆਂ ਨੇ ਜਿੱਦਾਂ ਕਈਆਂ ਨੇ ਆ ਲਾਗੇ ਸਾਡੇ ਕਿਸੇ ਨੇ ਅੱਗ ਲਾ ਕੇ ਬੀਜੀ ਹੋਵੇ ਸਾਡੀ ਪ੍ਰਾਲੀ ਵਾਲੀ ਸੀ ਪ੍ਰਾਲੀ ਵਾਲੇ ਖੇਤ ਦੇ ਵਿੱਚ ਬਹੁਤ ਜ਼ਿਆਦਾ ਸੁੰਡੀ ਹੈ ਕੀ ਲੱਗਦਾ ਸਿੱਧੀ ਬਿਜਾਈ ਦਾ ਕੋਸਰ ਲੱਗਣ ਇਹ ਤੇ ਸਿੱਧੀ ਬਿਜਾਈ ਦਾ ਹੀ ਆ ਫਿਰ ਜੇ ਤੋ ਦੂਸਰੇ ਦੇ ਖੇਤ ਚ ਨਾ ਹੋਊਗੀ ਸਾਡੇ ਜੀ ਹੋਊਗੀ ਫਿਰ ਅਸੀਂ ਸਿੱਧੀ ਕੀਤੀ ਫਿਰ ਸਾਡੇ ਜਿਆਦਾ ਹੈ ਕੀਤੀ ਬੜੀ ਹੈ ਵੀ ਉੱਥੇ ਹੀ ਹੈ ਜਿੱਥੇ ਪ੍ਰਾਲੀ ਜ਼ਿਆਦਾ ਸੀਗੀ ਖੇਤੀਬਾੜੀ ਵਿਭਾਗ ਵੇਖ ਕੇ ਗਏ ਹਨ ਕੇ ਚੈੱਕ ਕਰਕੇ ਗਏ ਹਾਂਜੀ ਆਏ ਸੀਗੇ ਅੱਜ ਕੀ ਹਾਲ ਦੱਸਿਆ ਉਹਨਾਂ ਨੇ ਉਹਨਾਂ ਨੇ ਸਪਰੇਅ ਦੱਸੀ ਵੀ ਸਪਰੇਅ ਕਰ ਸਕਦੇ ਹੋ ਤੇ ਜਦੋਂ ਠੰਡ ਵੱਧ ਜਾਏਗੀ ਉਦੋਂ ਠੰਡ ਦੇ ਨਾਲ ਆਪੇ ਹੀ ਇਹ ਜਿਹੜੀ ਸੁੰਡੀ ਹੈ ਉਹ ਘਟ ਜਾਏਗੀ ਹਾਂਜੀ ਸਪਰੇਅ ਦਾ ਕੋਈ ਅਸਰ ਪਿਆ ਸਪਰੇਅ ਦਾ ਕੋਈ ਅਸਰ ਨਹੀਂ ਹੋਇਆ ਕੀ ਕਾਰਨ ਕੀ ਲੱਗਦਾ ਵਾ ਦਵਾਈਆਂ ਨੇ ਦਵਾਈਆਂ ਨਕਲੀ ਹੈ ਹਿਸਾਬ ਨਾਲ ਤੇ ਅੱਜ 6 ਦਿਨ ਹੋ ਗਏ ਆ ਦੁਕਾਨ ਵਾਲਾ ਵੀ ਕਹਿੰਦਾ ਸੀਗਾ ਵੀ ਇੱਕ ਦੋ ਦਿਨ ਦੇ ਵਿੱਚ ਜਿਹੜਾ ਉਹ ਸੁੰਡੀ ਖਤਮ ਹੋ ਜਾਏਗੀ ਪਰ ਸੁੰਡੀ ਖਤਮ ਨਹੀਂ ਹੋਈ ਕੀ ਕਾਰਨ ਕੀ ਲੱਗਦਾ ਨੁਕਸਾਨ ਕਿੰਨੇ ਪਰਸੈਂਟ ਜਿਹੜਾ ਕਿਸਾਨ ਦਾ ਹੋ ਗਿਆ ਲੱਗਦਾ ਨੁਕਸਾਨ 30 35 ਪਰਸੈਂਟ ਦੇ ਨੁਕਸਾਨ ਹੋ ਗਿਆ ਤੁਹਾਡੇ ਸਾਹਮਣੇ ਹੀ ਆ ਅਜੇ ਵੀ ਰੋਕ ਨਹੀਂ ਰਹੀ ਅਜੇ ਵੀ ਗਾਂ ਕਰਦੀ ਪਈ ਹੈ ਇਸ ਹਿਸਾਬ ਨਾਲ ਤਾਂ ਫਸਲ ਜਿਹੜੀ ਆ ਉਹ ਖਤਮ ਆ ਦੁਬਾਰਾ ਇਹਨੂੰ ਬੀਜ ਨਹੀਂ ਸਕਦੇ ਆਪਾਂ ਸਰਕਾਰ ਕੋਲੋਂ ਮੰਗ ਕਰਦੇ ਸਰਕਾਰ ਕੋ ਇਹ ਮੰਗ ਕਰਦੇ ਆਂ ਵੀ ਇੱਕ ਤਾਂ ਜਿਹੜੀਆਂ ਜਿੱਦਾਂ ਦਵਾਈਆਂ ਹੁੰਦੀ ਦਵਾਈ ਡੁਬਲੀਕੇਟ ਬਹੁਤ ਜ਼ਿਆਦਾ ਵਿਕਦੀ ਪਈ ਸਟੋਰਾਂ ਤੇ ਹੀ ਆਪਾਂ ਨਾਮ ਨਹੀਂ ਚਲੋ ਲੈ ਸਕਦੇ ਕਿਸੇ ਦਾ ਪਰ ਸਟੋਰਾਂ ਦੇ ਉੱਪਰ ਬਹੁਤ ਜ਼ਿਆਦਾ ਡੁਬਲੀਕੇਟ ਦਵਾਈ ਵਿਕਦੀ ਪਈ ਆ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ ਖਾਸ ਕਰਕੇ ਸਿੱਧੀ ਬਜਾਈ ਕੁੱਲ ਬਜਾਈ ਮੈਂ 11 ਏਕੜ ਕੀਤੀ ਆ ਜੀ ਇਹ ਜਿੱਥੇ ਗਲਾਬੀ ਸੁੰਢੀ ਦਾ ਹਮਲਾ ਹੋਇਆ ਉਹ ਜ਼ਿਆਦਾਤਰ ਉੱਥੇ ਹੋਇਆ ਜਿੱਥੇ ਆਪਾਂ ਪਰਾਲੀ ਨੂੰ ਨਹੀਂ ਅੱਗ ਲਾਈ ਜਿੱਥੇ ਵੇਖੋ ਤੁਸੀਂ ਇੱਧਰ ਐਨੂੰ ਨਿਗਾਹ ਮਾਰ ਲਓ ਚਾ ਐਨੂੰ ਮਾਰ ਲਓ ਜਿੱਥੇ ਜਿੱਥੇ ਪਰਾਲੀ ਤੁਹਾਨੂੰ ਜ਼ਿਆਦਾ ਨਜ਼ਰ ਆਉਂਦੀ ਆ ਉੱਥੇ-ਉੱਥੇ ਸਾਰਾ ਹੀ ਕੰਮ ਖਤਮ ਕਰ ਦਿੱਤਾ ਸੁੰਢੀ ਨੇ ਤੇ ਜਿੱਥੇ-ਜਿੱਥੇ ਪਰਾਲੀ ਨਹੀਂ ਹੈਗੀ ਉੱਥੇ-ਉੱਥੇ ਕਣਕ ਧੋੜੀਆਂ ਵੇਖੋ ਤੁਸੀਂ ਉੱਥੇ-ਉੱਥੇ ਕਣਕ ਠੀਕ ਸੀਗੀ ਤੇ ਬਾਕੀ ਆਪਾਂ ਖੇਤੀਬਾੜੀ ਵਿਭਾਗ ਨੂੰ ਵੀ ਸੱਦਿਆ ਸੀਗਾ ਉਹ ਵੀ ਵੇਖ ਕੇ ਗਏ ਉਹ ਆਂਦੇ ਸੀ ਕਿ ਕੁਝ ਮੌਸਮ ਦੀ ਅੱਜ ਠੰਡ ਨਹੀਂ ਪੈ ਰਹੀ ਗਰਮਿਆ ਮੌਸਮ ਤਾਂ ਕਰਕੇ ਸੁੰਡੀ ਪਈ ਆ ਤੇ ਤੁਸੀਂ ਕੋਰਾਜਿੰਦੀ ਸਪਰੇਅ ਕਰ ਦੋ ਪਰ ਸਪਰੇਅ ਵੀ ਕੋਰਾਜਿੰਦੀ ਕਰਤੀ ਅੱਜ 6 ਦਿਨ ਹੋ ਗਏ ਆ 6 ਦਿਨਾਂ ਦੇ ਬਾਵਜੂਦ ਵੀ ਸੁੰਡੀ ਨਹੀਂ ਮਰੀ ਕਾਰਨ ਕੀ ਮੰਦੇ ਜੀ ਕਾਰਨ ਵੇਖੋ ਹੁਣ ਅਸੀਂ ਕਾਰਨ ਕੀ ਦਸੀਏ ਵੀ ਚਾਹੇ ਦਵਾਈਆਂ ਡੁਪਲੀਕੇਟ ਹੈ ਤੇ ਚਾਹੇ ਉਹਦਾ ਜੀ ਸਪਰੇਅ ਕੀਤੀ ਹੋਵੇ ਕੋਰਾਜਿੰਦੀ ਦੀ ਸੁੰਡੀ ਮਰੇ ਕਿਉਂ ਨਾ ਠੇਕੇ ਤੇ ਲੈ ਕੇ ਤੁਸੀਂ ਬਜਾਈ ਕੀਤੀ ਕੀ ਲੱਗਦਾ ਖਰਚੇ ਪੂਰੇ ਹੋੜ ਕੇ ਖਰਚੀ ਇਹ ਸਭ ਖਰਚੇ ਕੀ ਇਹ ਸਭ ਨਾਲ ਤੇ ਕੋਈ ਹਾਲ ਹੀ ਨਹੀਂ ਠੇਕਾ ਕਿੱਥੋਂ ਪੂਰਾ ਹੋਏ ਨਾ ਜੀ ਇਹ ਪੱਲਾ ਵੀ ਨਹੀਂ ਪੂਰਾ ਹੋਣਾ ਸਰਕਾਰ ਕੋਈ ਹੋ ਮੰਗ ਕਰਦੇ ਜਿਵੇਂ ਜਿਦ ਤਰਾ ਵੇਖੋ ਬਲਾਗ ਦੇ ਵਿੱਚ ਦਵਾਈਆਂ ਸਾਨੂੰ ਪ੍ਰੋਵਾਈਡ ਕਰ ਦਵੇ ਸਰਕਾਰ ਜੇ ਇਦਾਂ ਦੀ ਕੋਈ ਨੌਬਤ ਆਉਂਦੀ ਆ ਕੁਝ ਸਾਨੂੰ ਸਹੀ ਰੇਟ ਤੇ ਮਿਲ ਜਾਣ ਕੁਝ ਕਿਸਾਨ ਦਾ ਫਾਇਦਾ ਹੋ ਜਾਵੇ ਜਦੋਂ ਬਾਜ਼ਾਰੋਂ ਆਪਾਂ ਦਵਾਈ ਲੈਣੇ ਆ ਚਲੋ ਨਾਤ ਨਹੀਂ ਲੈਣਾ ਚਾਹੀਦਾ ਕਿਸੇ ਦਾ ਪਰ ਬਾਕੀ ਇਹ ਆ ਵੀ ਉੱਥੋਂ ਸਾਨੂੰ ਇੱਕ ਰੇਟ ਵੀ ਜ਼ਿਆਦਾ ਲੱਗਦਾ ਤੇ ਇੱਕ ਤੁਹਾਡੇ ਸਾਹਮਣੇ ਕੋਰਾ ਜਿੰਦੀ ਸਪਰੀ ਕੀਤੀ ਸੁੰਦੀ ਉਦਾਂ ਦੀ ਉਦਾਂ ਹੀ 15 ਕੇਕਰ ਦੀ ਮੇਰ ਕੋ ਵਜਾਈ ਹੈ ਤੇ ਆ ਦੇਖਿਆ ਹੁਣ ਪਿਆ ਗਲਾਬੀ ਸੁੰਦੀ ਕਾਫੀ ਪੈ ਗਈ ਹੈ ਜੋ ਕਿ ਟੋੜੀਆਂ ਦੀ ਟੋੜੀਆਂ ਖਾਈ ਜਾ ਰਹੀ ਵਿੱਚੋਂ ਤੇ ਸਾਡੀ ਤੇ ਮੰਗ ਇਹੋ ਹੀ ਆ ਪ੍ਰਸ਼ਾਸਨ ਕੋਲੋਂ ਕਿ ਮਤਲਬ ਇਹ ਚੀਜ਼ਾਂ ਦਾ ਹੱਲ ਹੋਣਾ ਚਾਹੀਦਾ ਦਵਾਈਆਂ ਸਾਨੂੰ origignal ਮਿਲ ਕੋਈ ਚੰਗੇ ਬੈਨੀਫਿਟ ਮਿਲ ਤੇ ਜੋ ਦਵਾਈਆਂ ਦੋਲੀਕੇਟ ਮਿਲ ਰਹੀਆਂ ਉਹਨਾਂ ਦਾ ਅਸਰ ਨਹੀਂ ਹੋ ਰਿਹਾ ਇਸ ਕਰਕੇ ਉਹ ਸਾਰੀਆਂ ਸੁੰਢੀ ਮਾਰ ਨਹੀਂ ਰਹੀ ਕੀ ਕਾਰਨ ਮੰਨਦੇ ਜੀ ਅਸੀਂ ਉਹ ਕਹਿ ਨਹੀਂ ਸਕਦੇ ਪਹਿਲੀ ਵਾਰ ਸਾਡੇ ਤਾਂ ਪਈ ਹੈ ਆਮ ਟੀਵੀ ਤੇ ਵੇਖੀ ਜੇ ਉਹ ਤਾਂ ਕਹਿੰਦੇ ਆ ਜੀ ਇਹ ਗਰਮੀ ਆ ਜਾਂ ਮਤਲਬ ਇਹ ਪਰਾਲੀ ਦਾ ਵਾ ਜਾਂ ਹੈ ਨਾ ਤੇ ਪਰਾਲੀ ਤਾਂ ਅਸੀਂ ਤਾਂ ਮੈਂ ਤਾਂ ਇੱਕ ਮਤਲਬ ਪੱਠੇ ਨੂੰ ਵੀ ਅੱਗ ਨਹੀਂ ਲਾਈ 15 ਕਿੱਲੇਾਂ ਦੇ ਵਿੱਚ ਤੇ ਫੇਰ ਵੀ ਅਸੀਂ ਤਾਂ ਵੇਂਦੇ ਰਹਿੰਦੇ ਆ ਤੇ ਅੱਜ ਆ ਦੇਖਿਆ ਤੇ ਇਧਰ ਆਣ ਕੇ ਤਾਂ ਨਾਲ ਕੁੰਡੀਆਂ ਨਹੀਂ ਪੈ ਲਈ ਕਾਫੀ ਪੈ ਗਈ ਕਿੰਨਾ ਕੁ ਨੁਕਸਾਨ ਲੱਗਦਾ ਆ 25 30% ਤਾਂ ਹੋ ਗਿਆ ਹੁਣ ਤੱਕ ਤੇ ਜੇ ਵਧਣਾ ਹੀ ਆ ਘਟਣਾ ਤਾਂ ਹੈ ਨਹੀਂ ਕੀ ਕਿਸਾਨ ਦੇ ਖਰਚੇ ਪੂਰੇ ਹੋਣਗੇ ਹੈ ਇਹ ਪੂਰੇ ਕਿੱਥੋਂ ਹੋਣੇ ਉਹ ਤਾਂ ਬੱਲਿਆਂ ਦੇ ਕੇ ਛੁੱਟੇਗਾ ਜੋ ਠੇਕਾ ਵੀ ਦੇਣਾ 50 60000 ਰੁਪਏ ਫਿਰ ਉੱਤੇ ਖਰਚਾ ਵੀ 5000 ਲੱਗ ਗਿਆ ਕਰਨ ਕੇ ਬੀਜ ਪੱਕਣ ਤੱਕ ਲੱਗਣਾ ਹੀ ਇੱਥੇ ਕੀ ਮੰਗ ਕਰਦੇ ਸਰਕਾਰ ਮੰਗਤਾ ਇਹ ਸਰਕਾਰ ਜਿਹੜੀ ਇੱਕ ਤੋਂ ਕੁਛ ਇਹਦਾ ਮੁਆਵਜ਼ਾ ਦਵੇ ਥੋੜਾ ਬੋਤਾ ਜ਼ਿੰਮੇਦਾਰ ਨੂੰ ਜੋ ਵੀ ਦੇ ਸਕਦੀ ਆ ਤੇ ਬਾਕੀ ਜਿਹੜਾ ਦਵਾਈਆਂ ਦਾ ਮਸਲਾ ਹੱਲ ਹੋਣਾ ਚਾਹੀਦਾ ਖਾਦਾ ਦਵਾਈਆਂ ਡੁਪਲੀਕੇਟ ਆ ਰਹੀਆਂ ਨੇ ਬਾਜ਼ਾਰਾਂ 'ਚ ਬੀਜ ਤੱਕ ਵੀ ਡੁਪਲੀਕੇਟ ਆ ਜਿੰਨਾ 'ਚ ਰੇ ਨਹੀਂ ਹੱਲ ਹੁੰਦਾ ਉਹਨਾਂ 'ਚ ਅਸੀਂ ਕੁਛ ਨਹੀਂ ਕਹਿ ਸਕਦੇ